ਪਰ ਸੰਗਤਾਂ ਦੇ ਦਰਸ਼ਨ ਕਰਕੇ ਜੋ ਮਨ ਨੂੰ ਸਕੂਨ ਮਿਲਦਾ, ਉਹ ਬਹੁਤ ਵੱਡਾ ਹੈ। ਜਿਹੜਾ ਲੋੜਵੰਦ ਆ, ਜੇ ਉਹਦੀ ਖਾਤਰ ਕਲਮ ਨਹੀਂ ਚੱਲਦੀ ਤਾਂ ਉਹ ਰਾਜ ਕਾਹਦਾ? ਉਹ ਤਾਂ ਨਰਕ ਆ। ਕਿਉਂਕਿ ਭਗਤੀ ਲਹਿਰ ਦੀ ਵਿਚਾਰਧਾਰਾ ਜਿਹੜੀ ਇੰਨੀ ਉੱਤਮ ਤੇ ਸੁੱਚੀ, ਕਹਿ ਸਕਦੇ ਆ ਕਿ ਅੱਜ ਦੀ ਡੇਟ ਦੇ ਵਿੱਚ ਵਰਲਡ ਦੇ ਵਿੱਚ ਸਭ ਤੋਂ ਉੱਚੀ ਤੇ ਸੁੱਚੀ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੈ। ਸੰਗਤ ਦੇ ਵਿੱਚ ਆ ਕੇ ਜਿੱਥੇ ਮਨ ਨੂੰ ਇੱਕ ਸਕੂਨ ਮਿਲਦਾ, ਕਿਉਂਕਿ ਸੰਗਤ ਦੇ ਜਿਹੜੇ ਚਰਨਾਂ ਦੀ ਧੂੜ ਜਿਹੜੀ ਹੈ ਉਹ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਹੈ।
ਸੋ POSU-NAMA YouTube channel ਦੀ ਟੀਮ ਅੱਜ ਰਸੂਲਪੁਰ ਤਹਿਸੀਲ ਫਿਲੌਰ ਦੇ ਵਿੱਚ ਇਸ ਸਮੇਂ ਪਹੁੰਚੀ ਹੈ ਔਰ ਤਪ ਸਥਾਨ 108 ਸਤਿਗੁਰੂ ਮੰਗਲਦਾਸ ਜੀ ਦੇ ਤਪ ਸਥਾਨ ਦੇ ਉੱਪਰ। ਔਰ ਤੁਸੀਂ ਸੰਤ ਬਾਬਾ ਸ਼ਾਮਦਾਸ ਜੀ ਦੀਆਂ ਵੀ ਪੂਰੇ ਇਤਿਹਾਸ ਨੂੰ ਲੈ ਕੇ ਗੱਲਾਂ ਬਾਤਾਂ ਸੁਣੀਆਂ, ਮਾਸਟਰ ਜੀ ਨੇ ਵੀ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ। ਲੇਕਿਨ ਜਿਨ੍ਹਾਂ ਦੇ ਨਾਲ ਆ ਕੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਉਹ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਜੱਸਲ ਸਾਹਿਬ, ਵਾਕਈ ਅਸੀਂ ਰਿਣੀ ਹਾਂ ਕਿ ਤੁਹਾਡੀ ਸੰਗਤ ਵਿੱਚ ਆ ਕੇ ਸਾਨੂੰ ਸਤਿਗੁਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਇਸ ਇਤਿਹਾਸ ਨੂੰ ਜਾਣਨ ਦਾ ਮੌਕਾ ਮਿਲਿਆ। ਔਰ ਵੱਡੀ ਗੱਲ ਇਹ ਹੈ ਕਿ ਤੁਸੀਂ ਇਸ ਸੰਸਥਾ ਨਾਲ, ਇਸ ਡੇਰੇ ਨਾਲ ਕਦੋਂ ਤੋਂ ਜੁੜੇ ਹੋ ਔਰ ਕਦੋਂ ਤੋਂ ਇਹਨਾਂ ਦੀ ਸੰਗਤ ਕਰਦੇ ਆ ਰਹੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰ ਇਸ ਡੇਰੇ ਤੇ ਰਸੂਲਪੁਰ ਸਾਡੇ ਸੰਤ ਪੂਜਨੀਕ ਸੰਤ ਮੰਗਲਦਾਸ ਜੀ, ਜਿਨ੍ਹਾਂ ਦਾ ਇਹ ਤਪ ਸਥਾਨ ਆ, ਜਿਨ੍ਹਾਂ ਵੱਲੋਂ ਇਹ ਜਿਹੜੀ ਰੀਤ ਚਲਾਈ ਗਈ ਹੈ, ਕਿਉਂਕਿ ਇਹ ਮੈਨੂੰ 14 ਤਰੀਕ ਨੂੰ ਸੰਤਾਂ ਨੇ ਰਸਤੇ ਦੇ ਵਿੱਚ ਦੱਸਿਆ ਸੀ। ਪਿਛਲੇ ਸਾਲ ਵੀ ਗੱਲ ਹੋਈ ਸੀ, ਲੇਕਿਨ ਉਹ ਗੱਲ ਇੱਧਰ ਉੱਧਰ ਮੇਰੇ ਨਹੀਂ ਸਮਝ ਸਕਿਆ ਮੈਂ। ਪਰ ਇਸ ਵਾਰੀ 14 ਤਰੀਕ ਨੂੰ ਅਸੀਂ ਇਕੱਠੇ ਸੀਗੇ ਤੇ ਸੰਤਾਂ ਨੇ ਰਸਤੇ ਦੇ ਵਿੱਚ ਫਿਰ ਗੱਲਬਾਤ ਦੱਸੀ ਕਿ 17 ਤਰੀਕ ਨੂੰ ਅਸੀਂ ਜਾਣਾ ਆ। 17 ਤਰੀਕ ਨੂੰ ਰਾਤ ਅਸੀਂ ਰਸਤੇ ਦੇ ਵਿੱਚ ਲਾਂਦੜਾ ਪਿੰਡ ਉੱਥੇ ਰਹਿੰਦੇ ਹਾਂ। ਉਸ ਤੋਂ ਬਾਅਦ 18 ਨੂੰ ਇੱਥੇ ਪਹੁੰਚਦੇ ਆ। ਅੱਜ ਜਿਵੇਂ ਕਿ ਸੰਤਾਂ ਨੇ ਆਪਾਂ ਨੂੰ ਦੱਸਿਆ ਹੈ, ਤੇ ਜਦੋਂ ਅਸੀਂ ਸਵੇਰੇ ਆਏ ਸੀ ਤੇ ਜਿਸ ਘਰ ਦੇ ਵਿੱਚ ਅਸੀਂ ਲੰਗਰ ਛਕਿਆ, ਉਸ ਘਰ ਨੇ ਵੀ ਜੋ ਸੰਤਾਂ ਦੀ ਸਿਫਤ ਸਲਾਹ ਕੀਤੀ, ਉਹ ਮਤਲਬ ਕਹਿੰਦੇ ਹੁੰਦੇ ਅਕੱਥ ਕਥਾ ਹੀ ਹੁੰਦੀਆਂ ਇਹੋ।
ਜੀ ਬਿਲਕੁਲ।
ਜੇ ਅਸੀਂ ਕਹੀਏ ਵੀ ਅਸੀਂ ਕਥਨ ਕਰ ਸਕਦੇ ਹਾਂ, ਕਥਨ ਨਹੀਂ ਕਰ ਸਕਦੇ ਅਸੀਂ। ਇਹ ਜਿਹੜੀਆਂ ਲੀਲਾ ਹੁੰਦੀਆਂ ਕਿ ਉਹਨਾਂ ਨੇ ਦੱਸਿਆ ਵੀ ਕਿਵੇਂ ਰੀਤ ਚੱਲੀ ਹੋਈ ਹੈ। ਤੇ ਇੱਥੇ ਜਦੋਂ ਪਿੰਡ ਵਾਲੇ ਰਥ ਯਾਤਰਾ ਲੈ ਕੇ ਚੱਲਦੇ ਆ, ਫਿਰ ਸਾਰੇ ਪਿੰਡ ਦੀ ਪਰਿਕਰਮਾ ਕੀਤੀ ਜਾਂਦੀ ਹੈ। ਇਹ ਜਿਹੜੀਆਂ ਗੱਲਾਂ ਆ, ਅਧਿਆਤਮਿਕ ਬਾਤ ਦੇ ਵਿੱਚ ਇਹਨਾਂ ਦਾ ਸਥਾਨ ਜਿਹੜਾ ਆ, ਉਹਦਾ ਕੋਈ ਮਤਲਬ ਆਸਾਨੀ ਨਹੀਂ ਹੈ। ਇਸ ਕਰਕੇ ਇਹ ਜਿਹੜਾ ਅੱਜ ਸਾਨੂੰ ਮੌਕਾ ਮਿਲਿਆ, ਇਹ ਕੁਦਰਤੀ ਉਸ ਦਿਨ ਅਸੀਂ ਇਕੱਠੇ ਸੀ, ਸਾਡੇ ਸੰਤਾਂ ਨੇ ਦੱਸਿਆ ਵੀ 19 ਤਰੀਕ ਨੂੰ ਇਹ ਮਹਾਰਾਜ ਦੇ ਭੋਗ ਪੈਣੇ ਆ ਤੇ ਗੁਰੂ ਮਹਾਰਾਜ ਨੇ ਸਮਾਂ ਬਖਸ਼ਿਆ ਤੇ ਅਸੀਂ ਟਾਈਮ ਸਿਰ ਆ ਗਏ ਸੀ। ਠੀਕ ਹੈ, ਥੋੜ੍ਹਾ ਸਾਨੂੰ ਰਸਤੇ ਵਿੱਚ ਹੁਣ ਮਜਬੂਰੀ ਸੀ, ਜਲੰਧਰ ਜਾਣਾ ਪੈ ਗਿਆ, ਪਰ ਸੰਗਤਾਂ ਦੇ ਦਰਸ਼ਨ ਕਰਕੇ ਜੋ ਮਨ ਨੂੰ ਸਕੂਨ ਮਿਲਦਾ ਉਹ ਬਹੁਤ ਵੱਡਾ ਹੈ। ਦੂਸਰੀ ਗੱਲ, ਜਿਹੜੇ ਸੰਤ ਇਸ ਵੇਲੇ ਸਾਡੇ ਸ਼ਾਮਦਾਸ ਜੀ ਪੂਜਨੀਕ ਸੰਤ ਗੱਦੀ ਨਸ਼ੀਨ ਆ, ਉਹਨਾਂ ਦੀ ਜਿਹੜੀ ਸਿਫਤ ਹੈ ਉਹ ਵੈਸੇ ਕੀਤੀ ਨਹੀਂ ਜਾ ਸਕਦੀ। ਜਦੋਂ ਤੋਂ ਇਹਨਾਂ ਨੇ ਭਵਨ ਤੇ ਗਏ ਆ, ਹੋਸਟਲ ਦਾ ਨੀਂਹ ਪੱਥਰ ਇਹਨਾਂ ਨੇ ਰੱਖਿਆ ਸੀਗਾ, ਇਹਨਾਂ ਦੇ ਕਰ ਕਮਲਾਂ ਦੇ ਨਾਲ ਹੀ ਉਹ ਚੱਲਿਆ ਸੀ। ਔਰ ਉਸ ਤੋਂ ਬਾਅਦ ਇਹਨਾਂ ਨੇ ਇਹ ਗੱਲ ਕਹੀ ਵੀ ਇੱਥੇ 10 ਬੰਦੇ 20 ਬੰਦੇ ਰੋਜ਼ ਲੰਗਰ ਛਕ ਕੇ ਜਾਂਦੇ, ਕੋਈ ਚੱਕਰ ਨਹੀਂ, ਤੁਸੀਂ ਸਾਨੂੰ ਦੱਸੋ ਦਾਲ ਰੋਟੀ ਜਿਹੜੀ ਵੀ ਚਾਹੀਦੀ ਹੈ ਅਸੀਂ ਭੇਜਾਂਗੇ। ਔਰ ਇਹਨਾਂ ਨੇ ਪਿਛਲੇ ਸਾਲ ਵੀ ਹੁਣ ਵੀ ਜੋ ਵੀ ਮੰਨ ਲਓ ਸਾਨੂੰ ਲੋੜ ਆ ਇਹ ਭੇਜ ਦਿੰਦੇ ਆ। ਇਹਦੇ ਨਾਲ ਨਾਲ ਜਿਹੜਾ ਹੋਸਟਲ ਬਣਿਆ ਉਹਦੇ ਲਈ ਬਿਸਤਰਿਆਂ ਦੀ ਲੋੜ ਪਈ, ਕਿਸੇ ਚੀਜ਼ ਦੀ ਵੀ ਲੋੜ ਪਈ, ਇਹਨਾਂ ਨੇ ਕਦੀ ਨਾ ਨਹੀਂ ਕੀਤੀ। ਫਿਰ ਜਦੋਂ ਯਾਤਰਾ ਕੱਢਣੀ ਸੀ, ਯਾਤਰਾ ਦੇ ਦੌਰਾਨ ਪਹਿਲਾਂ ਅਸੀਂ ਸਲਾਹ ਕੀਤੀ ਸੀ ਵੀ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ। ਫਿਰ ਮੈਂ ਥੋੜ੍ਹਾ ਜਦੋਂ ਅਸੀਂ ਆਏ ਡੇਰੇ ਤੇ ਮਾਲ ਗਹਿਲਾਂ ਵਿਖੇ, ਤੇ ਜਦੋਂ ਮੈਂ ਚੱਲਣ ਲੱਗਾ ਸੰਤ ਕਹਿੰਦੇ ਤੁਸੀਂ ਤਾਂ ਕਹਿੰਦੇ ਸੀ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ। ਮੈਂ ਕਿਹਾ ਜੀ ਚਲੋ ਕਰਾ ਲੈਂਦੇ ਹਾਂ। ਕਹਿੰਦੇ ਕੋਈ ਨਹੀਂ, ਜਿਹੜਾ ਜਿਹੜਾ ਵੀ ਉੱਥੇ ਚਾਹ ਪਕੌੜਿਆਂ ਦਾ ਖਰਚਾ ਹੈ ਉਹ ਤੁਸੀਂ ਨਹੀਂ ਕਰਨਾ। ਇਹਨਾਂ ਨੇ ਜਿੰਨਾ ਵੀ ਸਮਾਨ ਸੀਗਾ ਉਹ ਭੇਜਿਆ। ਇਹ ਇਕੱਲੇ ਨਹੀਂ ਆਏ, ਸੰਗਤ ਦੀਆਂ 10-15 ਗੱਡੀਆਂ ਵੀ ਨਾਲ ਲੈ ਕੇ ਆਏ। ਇੱਥੇ ਬਸ ਨਹੀਂ, ਫਿਰ ਇਹਨਾਂ ਦੇ ਸ਼ਰਧਾਲੂ, ਇਹਨਾਂ ਦੇ ਸੇਵਕ ਚੱਕ ਮਾਈ ਦਾਸ ਦੇ ਸ਼੍ਰੀ ਤਰਸੇਮ ਲਾਲ ਜੀ, ਜਿਨ੍ਹਾਂ ਨੇ 2 ਲੱਖ ਰੁਪਈਆ ਉੱਥੇ ਜਿਹੜਾ ਸੁਨਾਮ ਵਿਖੇ ਯਾਤਰਾ ਜਦੋਂ ਖਤਮ ਹੋਣੀ ਸੀ, ਚੱਕ ਮਾਈ ਦਾਸ ਦੇ ਰਾਮ ਸਰਨ ਜੀ, ਉਹਨਾਂ ਨੇ 2 ਲੱਖ ਰੁਪਈਆ ਸੰਤਾਂ ਨੂੰ ਕਿਹਾ ਵੀ ਲੰਗਰ ਦੇ ਵਿੱਚ ਸਾਡਾ ਹਿੱਸਾ ਪਾ ਦਿਓ। ਉਸ ਤੋਂ ਬਾਅਦ ਵੀ ਜਦੋਂ ਅਸੀਂ ਉਹਨਾਂ ਦੇ ਘਰ ਜਾ ਕੇ ਸਰੋਪਾ ਦੇਣ ਲਈ ਗਏ, 1 ਲੱਖ ਰੁਪਈਆ ਉਹਨਾਂ ਨੇ ਫਿਰ ਮਿਸ਼ਨ ਲਈ ਦਿੱਤਾ, ਕਿਉਂਕਿ ਉਹ ਕਹਿੰਦੇ ਵੀ ਸੰਤ ਤਾਂ ਸਾਨੂੰ ਸਰੋਪਾ ਦੇ ਗਏ ਸੀ, ਅਸੀਂ ਲੈ ਆਏ ਜਾ ਕੇ ਡੇਰੇ ਤੋਂ, ਪਰ ਸਾਡਾ ਇੱਕ ਫਰਜ਼ ਬਣਦਾ ਸੀ, ਕਿਉਂਕਿ ਜਿਨ੍ਹਾਂ ਨੇ ਐਡਾ ਵੱਡਾ ਦਿਲ ਕੱਢਿਆ, ਹਾਲਾਂਕਿ ਸਾਡੇ ਜਿਹੜੇ ਅਫਸਰ ਆ ਲੱਖਾਂ ਰੁਪਈਆ ਤਨਖਾਹ ਦਾ ਲੈ ਰਹੇ ਆ, ਪਰ ਲੱਖਾਂ ਦੇ ਵਿੱਚੋਂ ਕਹਿੰਦੇ ਹੁੰਦੇ ਜਦੋਂ ਕੱਖ ਕੱਢਣਾ ਪੈਂਦਾ ਉਹ ਵੀ ਨਹੀਂ ਕੱਢਦੇ। ਤੇ ਇਹ ਜਿਹੜਾ ਮਾਇਆ ਤਿਆਗਣੀ ਜਿਹੜੀ ਆ, ਇਹ ਆਮ ਤੌਰ ਤੇ ਤਾਂ ਲੋਕ ਇਕੱਠੀ ਕਰਦੇ ਆ, ਪਰ ਪਰਮ ਬੈਰਾਗ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹੇ ਰਵਿਦਾਸ ਪਰਮ ਬੈਰਾਗ, ਜਿਹੜਾ ਅਸਲੀ ਬੈਰਾਗ ਆ, ਅਸਲੀ ਤਿਆਗ ਆ, ਉਹ ਦੁਨੀਆ ਦੀ ਮੋਹ ਮਾਇਆ ਦਾ, ਜਿਹੜਾ ਛੱਡ ਗਿਆ ਉਹ ਤਰ ਗਿਆ। ਇਹ ਇੱਕ ਰਮਜ਼ ਆ ਜਿਹੜਾ ਕੋਈ ਸਮਝ ਨਹੀਂ ਸਕਦਾ। ਐਵੇਂ ਗੱਲਾਂ ਕਰਦੇ ਆ ਰਾਜ ਦੀਆਂ, ਰਾਜ ਦੀਆਂ, ਰਾਜ ਦੀਆਂ। ਰਾਜ ਕਾਹਦਾ? ਰਾਜ ਤਾਂ ਦਿਲ ਦਾ। ਜੇ ਦਿਲ ਦੇ ਵਿੱਚ ਸਾਡੇ ਕੋਈ ਤਮੰਨਾ ਆ ਮਨੁੱਖਤਾ ਲਈ ਕੰਮ ਕਰਨ ਦੀ, ਤਾਂ ਅਸੀਂ ਭਾਵੇਂ ਇੱਕ ਬੰਦੇ ਲਈ ਕੰਮ ਕਰੀਏ, ਦੋ ਲਈ ਕਰੀਏ, ਚਾਰ ਲਈ ਕਰੀਏ, ਉਹ ਰਾਜ ਹੈ। ਪਰ ਜੇ ਅਸੀਂ ਕਿਸੇ ਗੱਦੀ ਤੇ ਬੈਠ ਕੇ ਕਲਮ ਚਲਾ ਹੀ ਨਹੀਂ ਸਕਦੇ, ਚਾਹੇ ਰਾਸ਼ਟਰਪਤੀ ਬਣ ਜਾਈਏ, ਚਾਹੇ ਮਿਨਿਸਟਰ ਬਣ ਜਾਈਏ, ਤੇ ਕੌਮ ਸਾਡੀ ਫਿਰ ਉੱਦਾਂ ਦੀ ਉੱਦਾਂ। ਜਿਹੜਾ ਗਰੀਬ ਆ, ਕੌਮ ਦੀ ਮੈਂ ਗੱਲ ਨਹੀਂ ਕਰਦਾ, ਮੈਂ ਹਰ ਇੱਕ ਬੰਦੇ ਦੀ ਗੱਲ ਕਰਦਾ, ਜਿਹੜਾ ਲੋੜਵੰਦ ਆ, ਜੇ ਉਹਦੀ ਖਾਤਰ ਕਲਮ ਨਹੀਂ ਚੱਲਦੀ ਤਾਂ ਉਹ ਰਾਜ ਕਾਹਦਾ? ਉਹ ਤਾਂ ਨਰਕ ਆ ਕਿ ਤੁਹਾਨੂੰ ਤਾਕਤ ਵੀ ਮਿਲ ਗਈ, ਤੁਹਾਨੂੰ ਕਲਮ ਨਹੀਂ ਚਲਾਉਣੀ ਆਈ। ਸੋ ਇਹ ਜਿਹੜਾ POWEROFSOCIALUNITY ਦੇ ਮਾਧਿਅਮ ਤੋਂ ਅਸੀਂ ਸੰਤਾਂ ਦੇ ਡੇਰਿਆਂ ਦੇ ਵਿੱਚ, ਸੰਗਤ ਦੇ ਵਿੱਚ, ਜਿਵੇਂ ਮਾਸਟਰ ਜੀ ਨੇ ਬਹੁਤ ਅੱਛਾ ਡਿਟੇਲ ਦੇ ਵਿੱਚ ਗੱਲ ਕੀਤੀ ਹੈ। ਸੋ ਅਸੀਂ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਆ, ਉਹ ਭਗਤੀ ਲਹਿਰ ਦੇ ਜਿਹੜਾ ਵਿਚਾਰਧਾਰਾ ਆ, ਉਹਨੂੰ ਅੱਗੇ ਲੈ ਕੇ ਜਾ ਰਹੇ ਆ, ਕਿਉਂਕਿ ਭਗਤੀ ਲਹਿਰ ਦੀ ਵਿਚਾਰਧਾਰਾ ਜਿਹੜੀ ਇੰਨੀ ਉੱਤਮ ਤੇ ਸੁੱਚੀ, ਕਹਿ ਸਕਦੇ ਆ ਕਿ ਅੱਜ ਦੀ ਡੇਟ ਦੇ ਵਿੱਚ ਵਰਲਡ ਦੇ ਵਿੱਚ ਸਭ ਤੋਂ ਉੱਚੀ ਤੇ ਸੁੱਚੀ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੈ। ਇਸ ਦੇ ਨਾਲ ਨਾਲ ਜੇਕਰ ਅਸੀਂ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਆਪਣੀ ਅਣਖ ਜਗਾਉਣੀ ਪੈਣੀ ਹੈ। ਅਣਖ ਗੁਰੂਆਂ ਦੀ ਜਾਗੀ ਹੈ, ਸਤਿਗੁਰ ਨਾਮਦੇਵ ਜੀ ਦੀ, ਸਤਿਗੁਰ ਕਬੀਰ ਮਹਾਰਾਜ ਦੀ, ਸਤਿਗੁਰ ਜਿੰਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਇਹ ਮਹਾਂਪੁਰਖ ਬੈਠੇ ਆ, ਉਹਨਾਂ ਨੇ ਕੁਰੀਤੀ ਦੇ ਵਿਰੁੱਧ ਆਵਾਜ਼ ਉਠਾਈ ਔਰ ਕੁਰੀਤੀ ਦੇ ਵਿਰੁੱਧ ਜੇਕਰ ਉਹਨਾਂ ਨੂੰ ਕੁਰਬਾਨੀ ਵੀ ਦੇਣੀ ਪਈ ਤੇ ਉਹ ਪਿੱਛੇ ਨਹੀਂ ਹਟੇ। ਅੱਜ ਕੱਲ੍ਹ ਲੋਕੀ ਆਮ ਤੌਰ ਤੇ ਕਹਿ ਦਿੰਦੇ ਆ ਕਿ ਗੁਰੂ ਮਹਾਰਾਜ ਜੀ ਕ੍ਰਾਂਤੀਕਾਰੀ ਹੋਏ ਆ। ਮੈਂ ਇੱਕ ਨੂੰ ਪੁੱਛ ਬੈਠਾ ਵੀ ਕ੍ਰਾਂਤੀਕਾਰੀ ਕਹਿੰਦੇ ਕਿਹਨੂੰ ਆ? ਚੁੱਪ ਕਰ ਗਿਆ। ਮੈਂ ਕਿਹਾ ਕ੍ਰਾਂਤੀਕਾਰੀ ਦਾ ਮਤਲਬ ਆ ਕਿ ਅੱਖਾਂ ਦੇ ਸਾਹਮਣੇ ਜੇਕਰ ਕੁਰੀਤੀ ਹੋ ਗਈ, ਗਲਤ ਗੱਲ ਹੋ ਰਹੀ ਆ, ਉੱਥੇ ਫਿਰ ਡਟ ਜਾਣਾ, ਜਾਂ ਤਾਂ ਉਹ ਝੁਕੂਗਾ ਤੇ ਜਾਂ ਫਿਰ ਉਹ ਆਪਣਾ ਸਿਰ ਕਟਾ ਲੈਂਦੇ ਸੀ। ਇਸ ਕਰਕੇ ਜਿਹੜੀ ਉਹਨਾਂ ਨੇ ਬਾਣੀ ਰਚੀ ਹੈ, ਇਹ ਸਾਡੇ ਲਈ ਐਡਾ ਵੱਡਾ ਉਪਦੇਸ਼ ਆ, ਜੀਵਨ ਦਾ ਮਾਰਗ ਸਾਨੂੰ ਦੱਸ ਕੇ ਗਏ ਆ। ਲੇਕਿਨ ਗੱਲ ਤਾਂ ਉੱਥੇ ਫਿਰ ਆ ਜਾਂਦੀ ਹੈ ਕਿ ਅਸੀਂ ਆਪਣੇ ਸਵਾਰਥਾਂ ਦੀ ਖਾਤਰ ਮਨੁੱਖਤਾ ਨੂੰ ਭੁੱਲ ਜਾਂਦੇ ਹਾਂ। ਹਰ ਇੱਕ ਬੰਦਾ ਕਹਿੰਦਾ ਰਾਜ ਚਾਹੀਦਾ, ਰਾਜ ਚਾਹੀਦਾ। ਰਾਜ ਜਿਹੜਾ ਅੱਜ ਵੀ ਸਾਡੇ ਕੋਲ ਆ, ਪਹਿਲਾਂ ਵੀ ਸਾਡੇ ਕੋਲ ਸੀ, ਰਹਿਣਾ ਵੀ ਸਾਡੇ ਕੋਲ ਹੀ ਹੈ। ਲੇਕਿਨ ਜਦੋਂ ਕੁਰਸੀ ਮਿਲ ਜਾਂਦੀ ਹੈ, ਉਸ ਕੁਰਸੀ ਤੇ ਬੈਠ ਕੇ ਅਸੀਂ ਕਿਸੇ ਦੀ ਖਾਤਰ ਕੁਝ ਕਰ ਤਾਂ ਸਕਦੇ ਨਹੀਂ, ਤਾਂ ਗੱਲਾਂ ਕਰਦੇ ਅਸੀਂ ਬਾਬਾ ਸਾਹਿਬ ਦੀਆਂ, ਗੱਲਾਂ ਕਰਦੇ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ, ਗੱਲਾਂ ਕਰਦੇ ਸਤਿਗੁਰੂ ਨਾਨਕ ਦੇਵ ਜੀ ਦੀਆਂ, ਗੱਲਾਂ ਕਰਦੇ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਦੀਆਂ, ਲੇਕਿਨ ਕੁਝ ਵਾਰਨਾ ਪੈਂਦਾ। ਇੱਥੇ ਤਾਂ ਲੋਕ ਟਾਈਮ ਘੰਟਾ ਨਹੀਂ ਦੇ ਸਕਦੇ, 2 ਘੰਟੇ ਟਾਈਮ ਨਹੀਂ ਕੱਢ ਸਕਦੇ, ਤਾਂ ਉਹਨਾਂ ਨੇ ਤਾਂ ਆਪਣੇ ਬੱਚੇ ਵਾਰ ਦਿੱਤੇ, ਸਰਬੰਸ ਵਾਰ ਦਿੱਤਾ, ਪੂਰਾ ਜੀਵਨ ਵਾਰ ਦਿੱਤਾ, ਐਜੂਕੇਸ਼ਨ ਵਾਰ ਦਿੱਤੀ। ਕਿਉਂਕਿ ਪੜ੍ਹਿਆ ਲਿਖਿਆ ਜਿਹੜਾ ਬੰਦਾ ਆ, ਉਹ ਤਾਈਓ ਹੀ ਆ ਜੇਕਰ ਉਹਦੇ ਵਿੱਚ ਲੋਭ, ਮੋਹ, ਹੰਕਾਰ ਨਾ ਹੋਵੇ। ਜਿਹਦੇ ਵਿੱਚ ਇਹ ਤਿੰਨੇ ਹੀ ਚੀਜ਼ਾਂ ਹੈ ਨਹੀਂ, ਉਹ ਭਗਵਾਨ ਬਣ ਜਾਂਦਾ। ਤੇ ਇਹ ਸਾਡੇ ਜਿਹੜੀਆਂ ਸਾਡੇ ਇਹਨੂੰ ਸਿਰ ਤੇ ਇੱਦਾਂ ਉਛਲਦੀਆਂ ਫਿਰਦੀਆਂ ਕਿ ਅਸੀਂ ਤਾਂ ਜੀ ਆਹ ਬਣ ਗਏ, ਅਸੀਂ ਤਾਂ ਜੀ ਇੱਥੇ ਕਿਉਂ ਜਾਈਏ, ਅਸੀਂ ਇਹਨਾਂ ਲੋਕਾਂ ਨੂੰ ਕਿਉਂ ਮਿਲੀਏ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਕੋਸ਼ਿਸ਼ ਆ ਕਿ ਸੰਤਾਂ ਦੇ ਚਰਨਾਂ ਦੇ ਵਿੱਚ ਅਰਦਾਸ ਹਰ ਵੇਲੇ ਕਰੀਦੀ ਹੈ ਕਿ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜੀ ਵਿਚਾਰਧਾਰਾ ਅੱਗੇ ਲੋਕਾਂ ਦੇ ਵਿੱਚ ਜਾਵੇ, ਲੋਕੀ ਇਹਦੇ ਮੈਂਬਰ ਬਣਨ। ਜਿਹੜੀਆਂ ਅਸੀਂ ਸਰਕਾਰਾਂ ਦੀਆਂ ਗੱਲਾਂ ਕਰਦੇ ਹਾਂ, ਸਰਕਾਰਾਂ ਝੁਕਾਉਣ ਨੂੰ ਤਾਂ ਮੈਂ ਕਹਿੰਦਾ ਇੱਕ ਪਿੰਡ ਖੜ੍ਹ ਜਾਵੇ ਕੱਲ੍ਹ ਨੂੰ, ਉੱਥੇ ਜਾ ਕੇ ਸਰਕਾਰ ਝੁਕ ਜਾਂਦੀ ਹੈ। ਸਰਕਾਰ ਝੁਕ ਜਾਂਦੀ। ਸਰਕਾਰ ਕੀ ਹੈ? ਸਰਕਾਰ ਕੁਛ ਵੀ ਨਹੀਂ ਗੀ। ਜਨ ਅੰਦੋਲਨ ਦੇ ਅੱਗੇ ਸਰਕਾਰ ਕੱਖ ਵੀ ਨਹੀਂ ਗੀ। ਇੱਕ ਪਿੰਡ ਬੈਠ ਜਾਵੇ ਵੀ ਲਾਓ ਜੀ ਅਸੀਂ ਬੈਠ ਕੇ ਇੱਥੇ, ਜਿੰਨੀ ਦੇਰ ਤੱਕ ਉਹਨਾਂ ਦੀ ਮੰਗ ਨਹੀਂ ਮੰਨਦੇ ਸਰਕਾਰ ਕੁਛ ਵੀ ਨਹੀਂ ਕਰ ਸਕਦੀ। ਸੋ ਗੱਲ ਅਲਟੀਮੇਟਲੀ ਕੀ ਹੈ ਕਿ ਅਸੀਂ ਲੋਕਾਂ ਨੂੰ ਜਨ ਅੰਦੋਲਨ ਖੜ੍ਹਾ ਕਰਨ ਲਈ ਕੋਸ਼ਿਸ਼ ਕਰ ਰਹੇ ਹਾਂ। ਜਿੰਨਾ ਕੁ ਗੁਰੂ ਮਹਾਰਾਜ ਦੀ ਕਿਰਪਾ, ਉਹਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਮਿਹਰਬਾਨੀ ਦੇ ਨਾਲ, ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਅਸੀਂ ਚੱਲੇ ਹੋਏ ਹਾਂ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅੱਜ ਥੋੜ੍ਹੇ ਦਿਨ ਪਹਿਲਾਂ 16 ਤਰੀਕ ਨੂੰ ਜਿਹੜਾ ਕੋਚਿੰਗ ਸੈਂਟਰ ਦਾ ਲੈਂਟਰ ਵੀ ਪਾਇਆ ਗਿਆ, ਉਹਦੇ ਵਿੱਚ ਵੀ ਅਸੀਂ ਦੇਖਿਆ ਵੀ ਲੋਕਾਂ ਦੇ ਵਿੱਚੋਂ ਸਾਨੂੰ ਬੜਾ ਪਿਆਰ ਮਿਲ ਰਿਹਾ। ਫਿਰ ਉੱਥੇ ਹੋਸਟਲ ਬਣ ਗਿਆ, ਡਿਸਪੈਂਸਰੀ ਚੱਲ ਰਹੀ ਹੈ, ਲੈਬ ਚੱਲਣ ਲੱਗ ਪੈਣੀ ਹੈ, ਸੋ ਲਾਇਬ੍ਰੇਰੀ ਚੱਲ ਰਹੀ ਹੈ। ਇਸ ਕਰਕੇ ਜਿਹੜਾ ਵੀ ਹੋ ਰਿਹਾ ਕੰਮ, ਕਈ ਲੋਕ ਮੈਨੂੰ ਸ਼ੁਰੂ ਸ਼ੁਰੂ 'ਚ ਕਹਿੰਦੇ ਸੀ ਇਹ ਪਤਾ ਨਹੀਂ ਡੇਰਿਆਂ 'ਚ ਕੀ ਕਰਦਾ ਫਿਰਦਾ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਪਤਾ ਹੀ ਨਹੀਂ ਅਧਿਆਤਮਕਵਾਦ ਕੀ ਹੁੰਦਾ, ਜਦੋਂ ਕਿਤੇ ਮੇਰੇ ਵਰਗਾ ਇਹ ਪੁੱਛ ਲੈਂਦਾ ਵੀ ਅੱਜ ਆਪਾਂ ਲੱਖਾਂ ਹੀ ਆ ਤੇ ਆਪਾਂ ਬੋਲ ਨਹੀਂ ਸਕਦੇ, ਤੇ ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਕਬੀਰ ਮਹਾਰਾਜ ਜੀ ਉਸ ਗੜ੍ਹ ਦੇ ਵਿੱਚ ਉਹ ਗੱਲਾਂ ਕਰ ਗਏ ਜਿਹੜੀਆਂ ਅਸੀਂ ਅੱਜ ਇੰਨਾ ਪੜ੍ਹ ਲਿਖ ਕੇ ਵੀ ਨਹੀਂ ਕਰ ਸਕਦੇ। ਉਹ ਰਾਜਿਆਂ ਨੂੰ ਝੁਕਾ ਗਏ, ਕਿਉਂਕਿ ਉਹਨਾਂ ਦਾ ਇੱਕੋ ਹੀ ਸੀ ਕਿ ਤਿਆਗ ਤੇ ਬੈਰਾਗ ਸੀ, ਮੋਹ ਮਾਇਆ ਤੋਂ ਦੂਰ ਸੀ। ਇਸ ਕਰਕੇ ਅਸੀਂ ਮੋਹ ਮਾਇਆ ਦੇ ਵਿੱਚ ਜਿੰਨੀ ਦੇਰ ਹੈਗੇ ਆ, ਉਨੀ ਦੇਰ ਤੱਕ ਅਸੀਂ ਮਨੁੱਖਤਾ ਲਈ ਕੁਝ ਕਰ ਨਹੀਂ ਸਕਦੇ। ਸੋ ਸੰਤਾਂ ਦੇ ਜਦੋਂ ਵੀ ਅਸੀਂ ਡੇਰੇ ਤੇ ਆਉਂਦੇ ਆ, ਜਦੋਂ ਵੀ ਇਹਨਾਂ ਦੇ ਦਰਸ਼ਨ ਕਰਦੇ ਆ, ਜਿੱਥੇ ਮਨ ਨੂੰ ਸਕੂਨ ਮਿਲਦਾ, ਉੱਥੇ ਸਾਨੂੰ ਇਹ ਵੀ ਲੱਗਦਾ ਕਿ ਇਹ ਜਨਤਾ ਲਈ ਹਰ ਟਾਈਮ ਮਨ ਦੇ ਵਿੱਚ ਪੀੜਾ ਰੱਖਦੇ ਆ ਵੀ ਕੁਛ ਨਾ ਕੁਛ ਹੋਣਾ ਚਾਹੀਦਾ, ਕੁਛ ਨਾ ਕੁਛ ਲੋਕਾਂ ਲਈ ਬਣਨਾ ਚਾਹੀਦਾ। ਸੋ ਇਹ ਇਕੱਲਾ ਇਹ ਕਹਿੰਦੇ ਨਹੀਂ, ਜਿੱਥੇ ਪੈਸੇ ਦੀ ਲੋੜ ਆ ਉੱਥੇ ਪੈਸਾ ਵੀ ਦਿੰਦੇ ਆ। ਜਿਵੇਂ ਅੱਜ ਵੀ ਇਹਨਾਂ ਨੇ ਪੋਸੂ ਦੀ ਟੀਮ ਲਈ ਜੋ ਵੀ ਇਹਨਾਂ ਦਾ ਆਸ਼ੀਰਵਾਦ ਇਹਨਾਂ ਨੇ ਦਿੱਤਾ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਚੈਨਲ ਚੱਲ ਰਿਹਾ ਉਹਦੇ ਲਈ ਹੈਲਪ ਜਦੋਂ ਵੀ ਸਾਨੂੰ ਲੋੜ ਪੈਂਦੀ ਉਦੋਂ ਦਿੰਦੇ ਆ। ਸੋ ਅਸੀਂ ਇਹਨਾਂ ਦੇ ਜਿੱਥੇ ਬਹੁਤ ਬਹੁਤ ਧੰਨਵਾਦੀ ਹਾਂ, ਉੱਥੇ ਮੈਂ ਸੰਗਤ ਦਾ ਖਾਸ ਕਰਕੇ ਧੰਨਵਾਦੀ ਹਾਂ ਕਿ ਸੰਗਤ ਦੇ ਜਦੋਂ ਦਰਸ਼ਨ ਹੋ ਜਾਂਦੇ ਆ ਨਾ, ਤੇ ਕਹਿੰਦੇ ਹੁੰਦੇ ਸੰਗਤ ਜਿਹੜੀ ਆ 20 ਵਿਸਵੇ ਜੇ ਹੈ ਤਾਂ ਸੰਗਤ ਦਾ ਦਰਜਾ ਇਸੇ ਕਰਕੇ ਗੁਰੂਆਂ ਨੇ ਵੱਡਾ ਰੱਖਿਆ ਹੈ, ਕਿਉਂਕਿ ਸੰਗਤ ਦੇ ਵਿੱਚ ਆ ਕੇ ਜਿੱਥੇ ਮਨ ਨੂੰ ਇੱਕ ਸਕੂਨ ਮਿਲਦਾ, ਕਿਉਂਕਿ ਸੰਗਤ ਦੇ ਜਿਹੜੇ ਚਰਨਾਂ ਦੀ ਧੂੜ ਜਿਹੜੀ ਹੈ ਉਹ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਹੈ, ਪਰ ਅੱਜ ਕੱਲ੍ਹ ਲੋਕਾਂ ਨੂੰ ਪਤਾ ਨਹੀਂ ਗਾ ਕੁਛ ਵੀ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸੰਤਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਜਿਵੇਂ ਕਿ POSU-NAMA YouTube channel ਚੱਲ ਰਿਹਾ, ਸਵੇਰ ਨੂੰ ਗੁਰਬਾਣੀ ਦੇ ਇੱਕ ਸ਼ਬਦ ਦੀ ਵਿਆਖਿਆ ਕੀਤੀ ਜਾਂਦੀ ਹੈ। ਇੰਨੇ ਜੋਗੇ ਅਸੀਂ, ਸਾਡੀ ਮੱਤ ਤਾਂ ਹੈ ਨਹੀਂ, ਪਰ ਜੋ ਗੁਰੂ ਕਰਵਾ ਰਹੇ ਆ ਇਹ ਉਹਨਾਂ ਦੀ ਲੀਲਾ ਆ। ਮੈਂ ਕਹਾਂ ਜੇ ਮੈਨੂੰ ਕੁਝ ਪਤਾ ਹੈ, ਮੈਨੂੰ ਕੱਖ ਨਹੀਂ ਪਤਾ, ਕਿਉਂਕਿ ਸਾਡੇ ਗੁਰੂ ਜਿਨ੍ਹਾਂ ਨੂੰ ਸਭ ਕੁਝ ਪਤਾ ਸੀ ਉਹ ਕਹਿ ਗਏ ਤੂੰ ਜਾਣ ਤੇ ਮੈਂ ਕੁਝ ਨਹੀਂ ਭਵ ਖੰਡਨ ਰਾਮ, ਤੇ ਮੈਂ ਤਾਂ ਹੈ ਹੀ ਕੱਖ ਨਹੀਂ। ਸਿਰਫ ਸੰਤਾਂ ਦੇ ਆਸ਼ੀਰਵਾਦ ਕਰਕੇ ਡੇਰਿਆਂ ਦੇ ਵਿੱਚ ਮੈਂ ਜੇ ਜਾਂਦਾ ਆ ਤੇ ਇਸ ਕਰਕੇ ਆ ਕਿ ਅਕਸਰ ਕੋਈ ਨਾ ਕੋਈ ਤਾਂ ਗੱਲ ਹੈ ਜਿੱਥੇ ਸਾਡੀ ਸੰਗਤ ਇੰਨੀ ਜੁੜੀ ਹੈ। ਲੇਕਿਨ ਕਈ ਬੰਦੇ ਇਹ ਕਹਿੰਦੇ ਵੀ ਉੱਥੇ ਐਵੇਂ ਭੇਡ ਚਾਲ ਆ ਜੀ, ਭੇਡ ਚਾਲ ਆ, ਕਿਉਂਕਿ ਉਹਨਾਂ ਨੂੰ ਖੁਦ ਨਹੀਂ ਕੁਝ ਵੀ ਪਤਾ ਹੁੰਦਾ। ਸੋ ਇਹਨਾਂ ਚੀਜ਼ਾਂ ਕਰਕੇ ਨਾ ਮੈਂ ਸੰਗਤਾਂ ਦਾ ਬਹੁਤ ਬਹੁਤ ਰਿਣੀ, ਜਿੱਥੇ ਆ ਉੱਥੇ ਸੰਤਾਂ ਦਾ ਸਾਰਿਆਂ ਦਾ ਮੈਂ ਬਹੁਤ ਰਿਣੀ ਆ, ਤੇ ਜਿਹੜੇ ਸਾਨੂੰ ਇੰਨਾ ਆਸ਼ੀਰਵਾਦ ਦਿੰਦੇ ਆ, ਇੰਨਾ ਸਾਨੂੰ ਹੌਸਲਾ ਦਿੰਦੇ ਆ, ਜਿਹਦੇ ਕਰਕੇ ਅੱਜ POSU-NAMA YouTube channel ਚੱਲ ਰਿਹਾ ਜਾਂ ਕੋਈ ਉੱਥੇ ਭਵਨ ਤੇ ਕਾਰਜ ਹੋ ਰਹੇ ਆ, ਸਿਰਫ ਇਹਨਾਂ ਦੇ ਆਸ਼ੀਰਵਾਦ ਕਰਕੇ ਹੋ ਰਹੇ ਆ, ਸੰਗਤ ਦੇ ਆਸ਼ੀਰਵਾਦ ਕਰਕੇ ਹੋ ਰਹੇ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸੰਤਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਡੇਰੇ ਦੇ ਸੰਤਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕਿਰਪਾ ਰੱਖਣ, ਬਖਸ਼ਿਸ਼ ਕਰਨ। ਉਹਨਾਂ ਦੀ ਕਿਰਪਾ ਦੇ ਨਾਲ ਹੀ ਤੁਰੇ ਫਿਰਦੇ ਆ। ਜੋ ਸਵਾਸਾਂ ਦੀ ਪੂੰਜੀ ਹੈ, ਉਹ ਲੇਖੇ 'ਚ ਆਪ ਹੀ ਲਵਾ ਸਕਦੇ ਆ, ਬੰਦਾ ਕੁਛ ਨਹੀਂ ਕਰ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ। ਜੇਕਰ ਇਹਨਾਂ ਦੇ ਚਿਹਰੇ ਦੀ ਗੱਲ ਕਰੀਏ ਤੇ ਸੱਚਮੁੱਚ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਨਾਲ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਲੇਕਿਨ ਇਹਨਾਂ ਦੇ ਚਿਹਰਾ ਜਿਹੜਾ, ਚਿਹਰੇ ਦੇ ਉੱਪਰ ਇਮਾਨਦਾਰੀ ਹੈ, ਉਸ ਦੇ ਨਾਲ ਲੋਕ ਜੁੜਦੇ ਨੇ। ਔਰ ਸੰਤਾਂ ਦੇ ਆਸ਼ੀਰਵਾਦ ਦੀ ਗੱਲਬਾਤ ਵੀ ਕੀਤੀ ਹੈ ਔਰ ਆਏ ਦਿਨ ਜਦੋਂ ਵੀ ਮਤਲਬ ਟੂਰ ਤੇ ਜਾਂਦੇ ਆ ਤੇ ਸੰਤਾਂ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਸੋ ਇਸ ਪੂਰੇ ਦੇ ਪੂਰੇ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ YouTube channel POSU-NAMA ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੁੜੇ ਰਹੋ POSU-NAMA YouTube channel ਦੇ ਨਾਲ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਤਪ ਸਥਾਨ ਸੰਤ ਬਾਬਾ ਮੰਗਲਦਾਸ ਜੀ ਦੇ ਅਸਥਾਨ ਫਿਲੌਰ ਤੋਂ।